ਦਾ ਔਰ ਪੰਜਾਬ ਦੇ ਲੋਕਾਂ ਦਾ ਧਿਆਨ ਨਹੀਂ ਰੱਖਿਆ ਔਰ ਨੁਕਸਾਨ ਕਰਨ ਦਾ ਕੋਸ਼ਿਸ਼ ਕੀਤੀ।
ਹੂੰ
ਦੂਸਰੀ ਜਿਹੜੀ ਮੁੱਖ ਆਵਾਜ਼ ਨਿਕਲ ਕੇ ਆ ਰਹੀ ਆ, ਆ ਜਿਹੜੇ ਬਦਲਾਅ ਵਾਲੇ ਨੇ, ਝਾੜੂ ਵਾਲੇ, ਇਹਨਾਂ ਨੇ ਬਹੁਤ ਜ਼ਿਆਦਾ ਵਾਅਦੇ ਕਰਕੇ ਦੋ ਹਜ਼ਾਰ ਬਾਈ ਚ ਪਾਵਰ ਚ ਆ ਗਏ। ਜਿਹੜੀ ਆਵਾਜ਼ ਸਾਨੂੰ ਜਿਹੜੀ ਨਿਕਲ ਕੇ ਆ ਰਹੀ ਆ, ਹੁਣੇ ਰੋਕੀ ਪਿੰਡ 'ਚ ਸੀ, ਲੋਕ ਸਾਰੇ ਇਹ ਕਹਿ ਰਹੇ ਆ ਕਿ ਭਾਈ ਇਹਨਾਂ ਨੇ ਤਾਂ ਕੋਈ ਵਾਅਦਾ ਪੂਰਾ ਹੀ ਨਹੀਂ ਕੀਤਾ।
ਬਿਲਕੁਲ
ਅਸੀਂ ਸ੍ਰੀ ਫਤਹਿਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨਾਲ ਛੋਟੇ ਸਾਹਿਬਜ਼ਾਦੇ ਜਿੱਥੇ ਸ਼ਹੀਦੀ ਹੋਈ ਆ, ਕਿ ਜੇ ਮੈਂ ਐਮਪੀ ਬਣ ਗਿਆ ਤਾਂ ਜਿਹੜੀ ਪਾਰਲੀਮੈਂਟ 'ਚ ਮੇਰੀ ਪਹਿਲੀ ਸਪੀਚ ਹੋਊਗੀ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ।
ਜੀ ਜੀ। ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਬਹੁਤ ਤੇਜ਼ ਹੋ ਚੁੱਕੀਆਂ ਨੇ। ਅੱਜ ਜੇ ਆਪਾਂ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ, ਉਹਨਾਂ ਨੂੰ ਵੀ ਜ਼ਮਾਨਤ ਜਿਹੜੀ ਮਿਲ ਚੁੱਕੀ ਹੈ। ਪਰ ਦੇਖਾਂਗੇ ਲੋਕ ਸਭਾ ਚੋਣਾਂ ਦੇ ਵਿੱਚ ਜਦੋਂ ਇੱਕ ਤਰੀਕ ਨੂੰ ਪੰਜਾਬ ਦੇ ਵਿੱਚ VOTING ਹੋਣੀ ਹੈ, ਕਿਹਨੂੰ ਵੋਟ ਪੈਂਦੀ ਹੈ, ਕੌਣ ਕਿਹੜੇ ਕਿਹੜੇ ਹਲਕੇ ਤੋਂ ਬਣੇਗਾ ਐਮਪੀ। ਪਰ ਅੱਜ ਫਤਿਹਗੜ੍ਹ ਸਾਹਿਬ ਹਲਕੇ ਦੀ ਗੱਲ ਕਰਨ ਜਾ ਰਹੇ ਹਾਂ। ਡਾਕਟਰ ਅਮਰ ਸਿੰਘ ਨੇ ਸਾਡੇ ਨਾਲ ਪਹਿਲਾਂ ਵੀ ਦੋ ਹਜ਼ਾਰ ਉੱਨੀ ਦੇ ਵਿੱਚੋਂ ਇੱਥੋਂ ਐਮਪੀ ਜਿਤਾਇਆ ਸੀਗਾ ਲੋਕਾਂ ਨੇ, ਪਰ ਅੱਜ ਹਲਕੇ ਦੇ ਨਾਲ ਨਾਲ ਕਿਉਂਕਿ ਕੰਪੇਨਿੰਗ ਚੱਲਦੀ ਪਈ ਸੀ, ਨਾਲ ਨਾਲ ਗੱਲਬਾਤ ਵੀ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੀ ਇੰਟਰਵਿਊ ਲੈਣ ਲਈ।
ਜੀ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਕਿਵੇਂ ਦਾ, ਕਿਉਂਕਿ ਇਸ ਹਲਕੇ ਦੇ ਵਿੱਚ ਕਾਫੀ ਲੋਕਾਂ ਦੀ ਆਵਾਜ਼ ਸੁਣਨ ਨੂੰ ਮਿਲਦੀ ਹੈ, ਤੁਸੀਂ ਮਤਲਬ ਕਾਫੀ ਵਿਚਰਦੇ ਹੋ ਹਲਕੇ ਦੇ ਲੋਕਾਂ ਦੇ ਵਿੱਚ, ਕਿਵੇਂ ਦਾ ਮਤਲਬ ਐਤਕੀ ਕਿਉਂਕਿ ਬਦਲਾਅ ਵਾਲੀ ਸਰਕਾਰ ਆਈ ਹੈ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ, ਕਿਵੇਂ ਦੀ ਲੱਗਦੀ ਹੈ, ਕਿਵੇਂ ਦੀ ਕੰਪੇਨਿੰਗ ਚੱਲਦੀ ਪਈ ਹੈ, ਲੋਕਾਂ 'ਚ ਕਿਵੇਂ ਦਾ ਮਾਹੌਲ ਕਹਿ ਸਕਦੇ ਹਾਂ ਪੰਜਾਬ ਇਸ ਹਲਕੇ ਦਾ?
ਦੇਖੋ, ਇਸ ਤਰ੍ਹਾਂ ਹੈਗਾ, ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਆ, ਪਹਿਲੀ ਗੱਲ ਤਾਂ ਇਹ ਬਹੁਤ ਵੱਡੀ ਹੁੰਦੀ ਆ।
ਬਿਲਕੁਲ
ਪੰਜਾਬ 'ਚ ਨੌ ਹਲਕੇ ਆ ਹਰ ਲੋਕ ਸਭਾ 'ਚ ਔਰ ਪੰਦਰਾਂ ਤੋਂ ਅਠਾਰਾਂ ਲੱਖ ਵੀਹ ਲੱਖ ਵੋਟ ਹੁੰਦੀ ਆ ਤੇ ਬਹੁਤ ਲਾਰਜ ਵੋਟਰ ਬੇਸ ਹੈ ਔਰ ਬਹੁਤ ਲਾਰਜ ਏਰੀਆ।
ਜੀ, ਬਿਲਕੁਲ ਬਿਲਕੁਲ
ਔਰ ਸ਼੍ਰੀ ਫਤਿਹਗੜ੍ਹ ਸਾਹਿਬ ਵਾਲੀ ਕੰਸਟੀਚੁਐਂਸੀ ਤਾਂ ਬਹੁਤ ਲੰਬੀ ਚੌੜੀ ਆ, ਮਤਲਬ ਉੱਧਰੋਂ ਮੋਹਾਲੀ ਦੇ ਨੇੜੇ ਸ਼ੁਰੂ ਹੋ ਕੇ ਇੱਧਰ ਸੰਗਰੂਰ ਨਾਲ ਟੱਚ ਕਰਦੀ ਆ, ਰਾਏਕੋਟ ਉੱਧਰ ਬਰਨਾਲੇ ਨਾਲ ਟੱਚ ਕਰਦੀ ਆ।
ਬਿਲਕੁਲ ਹਾਂਜੀ ਬਿਲਕੁਲ ਬਿਲਕੁਲ
ਮਤਲਬ ਇਹ ਬਹੁਤ ਲੰਬੀ ਚੌੜੀ ਕੰਸਟੀਚੁਐਂਸੀ ਹੈਗੀ ਆ।
ਬਿਲਕੁਲ ਹੂੰ
ਕੰਪੇਨ ਸਾਡੀ ਹੁਣ ਪੂਰੇ ਜ਼ੋਰਾਂ ਤੇ ਚੱਲ ਰਹੀ ਆ, ਲੇਕਿਨ ਜਿਹੜੀਆਂ ਦੋ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ ਐਟ this stage, ਮਤਲਬ ਐਸ ਸਾਨੂੰ ਜਿਹੜਾ ਲੱਗਾ, ਇੱਕ ਤਾਂ ਸਾਰਾ ਪੰਜਾਬ ਜਿਹੜੀ ਕੇਂਦਰ ਦੀ ਸਰਕਾਰ ਆ, ਜਿਹਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਉਹਨਾਂ ਦੇ ਖਿਲਾਫ ਬਹੁਤ ਆਵਾਜ਼ ਨਿਕਲ ਕੇ ਆ ਰਹੀ ਹੈ ਕਿ ਉਹਨਾਂ ਨੇ ਪੰਜਾਬ ਦਾ, ਪੰਜਾਬ ਦੀ ਕਿਸਾਨੀ ਦਾ ਔਰ ਪੰਜਾਬ ਦੇ ਲੋਕਾਂ ਦਾ ਧਿਆਨ ਨਹੀਂ ਰੱਖਿਆ ਔਰ ਨੁਕਸਾਨ ਕਰਨ ਦਾ ਕੋਸ਼ਿਸ਼ ਕੀਤੀ।
ਜੀ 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 ਹੂੰ ਹੂੰ ਹੂੰ
ਦੂਸਰੀ ਜਿਹੜੀ ਮੁੱਖ ਆਵਾਜ਼ ਨਿਕਲ ਕੇ ਆ ਰਹੀ ਆ, ਆ ਜਿਹੜੇ ਬਦਲਾਅ ਵਾਲੇ ਨੇ, ਝਾੜੂ ਵਾਲੇ, ਇਹਨਾਂ ਨੇ ਬਹੁਤ ਜ਼ਿਆਦਾ ਵਾਅਦੇ ਕਰਕੇ ਦੋ ਹਜ਼ਾਰ ਬਾਈ ਚ ਪਾਵਰ ਚ ਆ ਗਏ।
ਬਿਲਕੁਲ ਹੂੰ
ਔਰ ਹੁਣ ਜਿਹੜੀ ਆਵਾਜ਼ ਸਾਨੂੰ ਜਿਹੜੀ ਨਿਕਲ ਕੇ ਆ ਰਹੀ ਆ, ਹੁਣੇ ਰੁੜਕੀ ਪਿੰਡ 'ਚ ਸੀ, ਲੋਕ ਸਾਰੇ ਇਹ ਕਹਿ ਰਹੇ ਆ ਕਿ ਭਾਈ ਇਹਨਾਂ ਨੇ ਤਾਂ ਕੋਈ ਵਾਅਦਾ ਪੂਰਾ ਹੀ ਨਹੀਂ ਕੀਤਾ।
ਬਿਲਕੁਲ। ਹੂੰ
ਇਹ ਤਾਂ ਇਹੋ ਜਿਹੇ ਲੋਕ ਆ ਗਏ ਆ ਜਿਹੜੇ ਆਪਣੀ ਪਬਲਿਸਿਟੀ, ਛੋਟੀ ਜਿਹੀ ਕੋਈ ਗੱਲ ਹੋ ਜਾਂਦੀ ਆ ਤੇ ਉਹਦੇ ਤੇ ਆਪਣੇ ਬੋਰਡ ਲਾ ਦਿੰਦੇ ਆ।
ਜੀ ਹੂੰ
ਅੱਸੀ ਕਰੋੜ ਦਾ, ਪਝੱਤਰ ਅੱਸੀ ਕਰੋੜ ਦਾ ਪੰਜਾਬ ਸਰਕਾਰ ਦਾ ਪਬਲਿਸਿਟੀ ਦਾ ਸਾਲਾਨਾ ਬਜਟ ਸੀ ਬਹੁਤ ਸਾਲਾਂ ਤੋਂ।
ਜੀ।
ਇਹਨਾਂ ਨੇ ਉਹਨੂੰ ਸਾਢੇ ਸੱਤ ਸੌ ਅੱਠ ਸੌ ਕਰੋੜ ਕਰ ਲਿਆ।
ਹੂੰ
ਭਾਈ ਤੁਹਾਡੀ ਇਹੋ ਜਿਹੀ ਕਿਹੜੀ ਇਮੀਡੀਏਟ ਗੱਲ ਹੋ ਗਈ ਕਿ ਤੁਸੀਂ ਦਸ ਟਾਈਮਸ ਉਹਨੂੰ ਬੜਾ ਵਧਾ ਲਿਆ? ਕੰਮ ਉਹੀ ਕਰਦੇ ਆ ਜਿਸ ਤਰ੍ਹਾਂ ਦਾ ਮੋਦੀ ਸਾਹਿਬ ਦਾ ਦਿੱਲੀ 'ਚ ਹੈਗਾ ਕਿ ਸਾਰੀ ਪ੍ਰੈਸ ਦਬਾ ਕੇ ਰੱਖੀ ਆ, ਸਾਰੇ ਟੀਵੀ ਚੈਨਲ ਦਬਾ ਕੇ ਰੱਖੇ ਆ, ਉਵੇਂ ਹੀ ਇਹਨਾਂ ਦਾ ਪੰਜਾਬ 'ਚ ਕੰਮ ਹੈਗਾ।
ਜੀ। ਹੂੰ
ਕੋਈ ਕਿਸੇ ਦੀ ਖਬਰ ਨਹੀਂ ਛਪਣ ਦਿੰਦੇ, ਕੋਈ ਕਿਸੇ ਦਾ ਟੀਵੀ ਤੇ ਨਹੀਂ ਆਉਣ ਦਿੰਦੇ।
ਹੂੰ
ਆਹ ਪੈਸਾ ਜਿਹੜਾ ਰੱਖਿਆ ਇਹਦੇ ਇਹਦਾ ਇਹਦਾ ਉਪਯੋਗ ਕਹਿ ਲਓ, ਦੁਰਉਪਯੋਗ ਕਹਿ ਲਓ, ਇਹ ਕਰ ਰਹੇ ਆ।
ਤੁਹਾਡਾ ਤੁਹਾਡੀ ਜੀ ਸਪੀਚ ਵੀ ਸੁਣਦੇ ਪਏ ਸੀਗੇ, ਪਰ ਕਿਵੇਂ ਲੱਗਦਾ ਸਾਹਿਬਜ਼ਾਦਿਆਂ ਦੀ ਧਰਤੀ ਹੈ ਫਤਿਹਗੜ੍ਹ ਸਾਹਿਬ, ਵੀ ਇੱਥੇ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਕੋਈ ਫਤਿਹਗੜ੍ਹ ਸਾਹਿਬ ਲਈ ਕੋਈ ਸਪੈਸ਼ਲ ਪਲਾਨਿੰਗ ਹੋਈ ਹੋਵੇ, ਹਨਾ? ਜਿਵੇਂ ਤੁਸੀਂ ਅਗਨੀਵੀਰਾਂ ਦੀ ਗੱਲ ਕੀਤੀ, ਅਗਰ ਕੇਂਦਰ 'ਚ ਤੁਹਾਡੀ ਸਰਕਾਰ ਬਣਦੀ ਹੈ, ਤੁਸੀਂ ਪਹਿਲਾਂ ਵਾਂਗੂ ਜਿਹੜੀ ਕਿ ਫੌਜੀਆਂ ਦੀ ਭਰਤੀ ਜਾਂ ਕਹਿ ਦਈਏ ਅਗਨੀਵੀਰਾਂ ਵਾਸਤੇ ਵੀ ਤੁਸੀਂ ਕੁਛ ਕਰਨ ਦੀ ਪਲਾਨਿੰਗ ਕਰ ਰਹੇ ਹੋ?
ਦੇਖੋ, ਇਸ ਤਰ੍ਹਾਂ ਸੀ, ਮੈਂ ਤਾਂ ਜਦੋਂ ਦੋ ਹਜ਼ਾਰ ਉੱਨੀ ਚ ਐਮਪੀ ਬਣਿਆ ਸੀ, ਬਲਕਿ ਐਮਪੀ ਬਣਨ ਦਾ ਜਦੋਂ ਪ੍ਰਚਾਰ ਵੀ ਕਰ ਰਿਹਾ ਸੀ, ਮੈਂ ਇਹ ਵਾਅਦਾ ਕੀਤਾ ਸੀ ਸ੍ਰੀ ਫਤਹਿਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨਾਲ, ਛੋਟੇ ਸਾਹਿਬਜ਼ਾਦੇ ਜਿੱਥੇ ਸ਼ਹੀਦੀ ਹੋਈ ਆ, ਕਿ ਜੇ ਮੈਂ ਐਮਪੀ ਬਣ ਗਿਆ ਤਾਂ ਜਿਹੜੀ ਪਾਰਲੀਮੈਂਟ 'ਚ ਮੇਰੀ ਪਹਿਲੀ ਸਪੀਚ ਹੋਊਗੀ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋਊਗੀ।
ਜੀ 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 ਹੂੰ ਜੀ ਜੀ
ਔਰ ਉਹ ਮੈਂ ਵਾਅਦਾ ਪੂਰਾ ਕੀਤਾ। ਪਹਿਲੀ ਸਪੀਚ ਮੈਂ ਛੋਟੇ ਸਾਹਿਬਜ਼ਾਦਿਆਂ ਦੇ ਉੱਥੇ ਮੈਂ ਬੋਲਿਆ ਔਰ ਉੱਥੇ ਸਾਰਾ ਇਤਿਹਾਸ ਦੱਸਿਆ ਸ੍ਰੀ ਫਤਹਿਗੜ੍ਹ ਸਾਹਿਬ ਦਾ ਔਰ ਉਸ ਸ਼ਹੀਦੀ ਦੇ ਸਾਕੇ ਦਾ।
ਜੀ ਹੂੰ ਬਿਲਕੁਲ।
ਉਹ ਸਾਰੀ ਕਹਾਣੀ ਮੈਂ ਸਾਰੀ ਪਾਰਲੀਮੈਂਟ ਨੂੰ ਔਰ ਪਾਰਲੀਮੈਂਟ ਦੇ ਮਾਧਿਅਮ ਤੋਂ ਸਾਰੀ ਦੁਨੀਆ ਨੂੰ ਦੱਸੀ ਕਿ ਦੇਖੋ ਸਤਾਰਾਂ ਸੌ ਪੰਜ ਦੀ ਘਟਨਾ ਵਾ, ਹੁਣ ਦੋ ਹਜ਼ਾਰ ਉੱਨੀ ਚ, ਉਦੋਂ ਦੋ ਹਜ਼ਾਰ ਉੱਨੀ ਸੀ ਕਿ ਤਿੰਨ ਸੌ ਚੌਦਾਂ ਸਾਲ ਬਾਅਦ ਵੀ ਪੱਚੀ, ਛੱਬੀ, ਸਤਾਈ ਦਸੰਬਰ ਨੂੰ
ਬਿਲਕੁਲ। ਬਿਲਕੁਲ। ਬਿਲਕੁਲ ਬਿਲਕੁਲ। ਹੂੰ ਜੀ
ਪੰਜਾਹ ਲੱਖ ਤੋਂ ਇੱਕ ਕਰੋੜ ਆਦਮੀ ਉੱਥੇ ਨਤਮਸਤਕ ਹੋਣ ਆਉਂਦੇ ਆ।
ਬਿਲਕੁਲ ਬਿਲਕੁਲ।
ਇਹ ਇੰਨੀ ਪਵਿੱਤਰ ਧਰਤੀ ਆ, ਇੰਨੇ ਸਾਲਾਂ ਬਾਅਦ ਵੀ।
ਜੀ
ਮੈਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਸੀ ਕਿ ਸਾਹਿਬ ਦੁਨੀਆ 'ਚ ਇਸ ਤਰ੍ਹਾਂ ਦੀ ਕੋਈ ਹੋਰ ਸ਼ਹੀਦੀ ਨਹੀਂ ਹੋਈ, ਇਹ ਅਦੁੱਤੀ ਸ਼ਹਾਦਤ ਹੈ। ਜ਼ਿਆਦਤੀ ਹੋਈ, ਉਹਨਾਂ ਨੂੰ ਫੋਰਸ ਕੀਤਾ ਗਿਆ, ਤਸ਼ੱਦਦ ਕੀਤਾ ਗਿਆ ਧਰਮ ਬਦਲਣ ਲਈ।
ਜੀ
ਉਹ ਆਪਣੀ ਗੱਲ ਤੇ ਦਸਮ ਪਾਤਸ਼ਾਹ ਦੇ ਦਾ ਉਹਨਾਂ ਨੂੰ ਅਸ਼ੀਰਵਾਦ ਸੀ, ਉੱਥੇ ਖੜੇ ਰਹੇ। ਉਹਨਾਂ ਨੇ ਕਿਹਾ ਨਹੀਂ, ਧਰਮ ਤੇ ਕਿਸੇ ਪਾਸੇ ਅਸੀਂ ਬਦਲ ਨਹੀਂ ਸਕਦੇ, ਤੁਸੀਂ ਜੋ ਕਰਨਾ ਕਰ ਲਓ।
ਜੀ
ਆਖਿਰਕਾਰ ਉਹਨਾਂ ਨੂੰ ਜਿਉਂਦਿਆਂ ਨੂੰ ਇਹ ਨੀਹਾਂ ਖੜੀਆਂ ਕਰਕੇ ਚਿਣ ਦਿੱਤਾ ਗਿਆ, ਉਹ ਸ਼ਹੀਦ ਹੋ ਗਏ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਦੇ ਲਈ ਮੈਂ ਮੰਗ ਕੀਤੀ ਸੀ ਕਿ ਸਾਹਿਬ ਏਡੀ ਮਹੱਤਵਪੂਰਨ ਜਗ੍ਹਾ, ਇਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲੈ ਕੇ ਆਓ।
ਹੂੰ
ਔਰ ਦੂਸਰਾ ਮੈਂ ਕਿਹਾ ਸੀ ਇੱਥੇ ਜਿਹੜਾ ਇਨਫਰਾਸਟ੍ਰਕਚਰ ਆ ਉਹ ਇੰਟਰਨੈਸ਼ਨਲ ਟੂਰਿਸਟ ਪਲੇਸ ਦੀ ਤਰ੍ਹਾਂ ਇਹਨੂੰ ਇਹਨੂੰ ਡਿਵੈਲਪ ਕਰੋ, ਇਹ ਮੇਰੀ ਮੰਗ ਸੀ।
ਜੀ, ਮਤਲਬ ਇੱਕ ਟੂਰਿਜ਼ਮ ਹੱਬ ਬਣਾਇਆ ਜਾਵੇਗਾ ਆਉਣ ਵਾਲੇ ਸਾਹਿਬ 'ਚ ਫਤਿਹਗੜ੍ਹ ਸਾਹਿਬ ਨੂੰ, ਵੀ ਕੋਈ ਵੀ ਉਰੇ ਐਨ ਆਰ ਆਈ ਆਉਂਦਾ ਹੈ, ਕੋਈ ਵੀ ਆਉਂਦਾ, ਉਹ ਇਸ ਜਗ੍ਹਾ 'ਤੇ ਜ਼ਰੂਰ, ਮਤਲਬ ਜਿਵੇਂ ਗੋਲਡਨ ਟੈਂਪਲ ਜਾਂਦੇ ਨੇ, ਉਵੇਂ ਲੋਕ ਇੱਥੇ ਵੀ ਆਇਆ ਕਰਨਗੇ।
ਮੈਂ ਦੇਖੋ, ਮੈਂ ਤਾਂ ਇਹ ਕਿਹਾ ਸੀ ਕਿ ਦੁਨੀਆ ਦੀ ਸਾਰੀ ਸਿੱਖ ਸੰਗਤ ਔਰ ਦੂਸਰੇ ਲੋਕ ਵੀ ਇੱਥੇ ਆਉਣਾ ਚਾਹੁੰਦੇ ਆ।
ਬਿਲਕੁਲ।
ਕੇਂਦਰ ਸਰਕਾਰ ਦਾ ਇਹ ਫਰਜ਼ ਬਣਦਾ ਕਿ ਇਸ ਜਗ੍ਹਾ ਦਾ ਉਸ ਤਰ੍ਹਾਂ ਵਿਕਾਸ ਕਰੇ ਕਿ ਲੋਕਾਂ ਨੂੰ ਆਉਣ ਜਾਣ ਰੁਕਣ ਦੀ ਔਰ ਐਜੂਕੇਸ਼ਨ ਦੀ ਫੈਸਿਲਿਟੀ ਉੱਥੇ ਇਸ ਤਰ੍ਹਾਂ ਦੀਆਂ ਦਿਓ ਕਿ ਉਹ ਇੱਕ ਤਾਂ ਸ਼ਹਿਰ ਡਿਵੈਲਪ ਹੋ ਜੇ ਔਰ ਉੱਥੇ ਲੋਕਾਂ ਨੂੰ ਆਉਣ ਜਾਣ ਦੀ ਸੁਵਿਧਾ ਠੀਕ ਹੋਵੇ, ਬਾਈ ਏਅਰ ਦਾ ਕਨੈਕਸ਼ਨ ਦਿਓ, ਸਾਰੀਆਂ ਚੀਜ਼ਾਂ ਕਰੋ ਜੋ ਇੱਕ ਇੰਟਰਨੈਸ਼ਨਲ ਟੂਰਿਸਟ ਸਰਕਟ ਜਿੰਨੇ ਰੋਮ ਆ, ਦੂਸਰੇ ਤੀਸਰੇ ਆ, ਉੱਥੇ ਫਿਰ ਹਰ ਤਰ੍ਹਾਂ ਦੀ ਫੈਸਿਲਿਟੀ ਆ।
ਬਿਲਕੁਲ ਬਿਲਕੁਲ। ਪਰ ਬਿਲਕੁਲ
ਉਹੀ ਮੈਂ ਫੈਸਿਲਿਟੀ ਮੰਗੀ ਸੀ, ਉਹ ਉਹਨਾਂ ਨੇ ਮੇਰੀ, ਮੈਂ ਪ੍ਰਧਾਨ ਮੰਤਰੀ ਜਾ ਕੇ ਮਿਲਿਆ, ਉਹਨਾਂ ਨੂੰ ਕਹਿੰਦੇ ਨਹੀਂ ਨਹੀਂ ਇਹ ਤਾਂ ਬਹੁਤ ਵੱਡੀ ਗੱਲ ਹੈਗੀ ਆ, ਔਰ ਉਹ ਲੇਕਿਨ ਕੀਤਾ ਕੁਝ ਨਹੀਂ।
ਜੀ। ਪਰ ਕਿਵੇਂ ਲੱਗਦਾ ਆਹ ਲੋਕ ਸਭਾ ਚੋਣਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕ ਜੂਨ ਨੂੰ VOTING ਹੋਣੀ ਆ, ਪਰ ਕੀ ਲੱਗਦਾ ਸੀਐਮ ਭਗਵੰਤ ਮਾਨ ਸਾਹਿਬ ਕਹਿੰਦੇ ਐਤਕੀ ਤੇਰਾਂ ਜ਼ੀਰੋ ਹੋਊਗੀ।
ਦੇਖੋ, ਉਹਨਾਂ ਨੂੰ ਜ਼ੀਰੋ ਤੇਰਾਂ ਮਿਲਣੀਆਂ ਨੇ, ਉਹਨਾਂ ਨੂੰ ਗਰਾਊਂਡ ਸਿਚੁਏਸ਼ਨ ਤੁਸੀਂ ਜਾ ਕੇ ਆਪ ਪੁੱਛ ਕੇ ਦੇਖ ਲਓ। ਅਸੀਂ ਆਣੋ ਪਿੰਡ ਰੁੜਕੀ ਤੋਂ ਨਿਕਲੇ ਆ, ਉਹ ਲੋਕ ਕਹਿ ਰਹੇ ਆ ਕਿ ਨਹੀਂ ਇਹਨਾਂ ਨੂੰ ਤਾਂ ਅਸੀਂ ਵੋਟ ਪਾਉਣੀ ਨਹੀਂ ਆ, ਨਾ ਮੋਦੀ ਨੂੰ ਪਾਉਣੀ ਆ, ਤੇ ਫਿਰ ਵੋਟ ਦਾ ਉਹ ਉਹ ਕਹਿੰਦੇ ਕਾਂਗਰਸ ਨੂੰ ਪਾਉਣੀ, ਅਸੀਂ ਚਾਂਸ ਹੀ ਕਾਂਗਰਸ ਨੂੰ ਦੇਣਾ ਹੈਗਾ।
ਹੂੰ
ਇਹ ਆਪਣਾ ਕੋਈ ਚਲੋ ਪੋਲੀਟੀਕਲ ਪਾਰਟੀ ਆ, ਉਹਨਾਂ ਦੀ ਰਾਜਨੀਤਿਕ ਪਾਰਟੀ ਆ, ਉਹਨਾਂ ਨੂੰ ਹਰ ਗੱਲ ਕਹਿਣ ਦੇ ਉਹ ਸੁਤੰਤਰ ਨੇ।
ਅੱਜ ਕੇਜਰੀਵਾਲ ਵੀ ਸਾਹਿਬ ਦੀ ਵੀ ਜੀ ਕਹਿੰਦੇ ਜ਼ਮਾਨਤ ਹੋ ਚੁੱਕੀ ਹੈ।
ਚਲੋ ਉਹ ਤਾਂ ਚੰਗੀ ਗੱਲ ਆ। ਦੇਖੋ, ਜਦੋਂ ਕੋਈ ਕੇਸ ਹੋ ਜਾਂਦਾ ਉਦੋਂ ਬਾਅਦ ਉਹ ਕੇਸ ਤਾਂ ਅਦਾਲਤਾਂ ਚਲਿਆ ਜਾਂਦਾ।
ਬਿਲਕੁਲ। ਹੂੰ
ਇਹ ਮਾਨਯੋਗ ਸੁਪਰੀਮ ਕੋਰਟ ਨੇ ਕੀਤੀ ਆ, ਅੱਛੀ ਗੱਲ ਹੈਗੀ ਆ, ਠੀਕ।
ਹੂੰ ਕਿਵੇਂ ਲੱਗਦਾ ਹੈ ਅੱਗੇ ਦੀ ਤੁਹਾਡੀ ਕੀ ਪਲੈਨਿੰਗ ਹੋ ਸਕਦੀ ਹੈ ਫਤਿਹਗੜ੍ਹ ਸਾਹਿਬ ਨੂੰ ਲੈ ਕੇ, ਵੀ ਲੋਕਾਂ 'ਚ ਹੁਣ ਵਿਚਰਦੇ ਪਏ ਹੋ, ਲੋਕਾਂ ਦੀ ਡਿਮਾਂਡਸ ਆ ਰਹੀਆਂ ਹੋਣੀਆਂ ਵੀ ਸਾਡੇ ਹਲਕੇ 'ਚ ਆਹ ਪ੍ਰੋਬਲਮ ਹੈ, ਕਿੱਦਾਂ ਦੀਆਂ ਜਿਹੜੀਆਂ ਦਿੱਕਤਾਂ ਜਿਹੜੀਆਂ ਪਿਛਲੇ ਸਾਲਾਂ 'ਚ ਨਹੀਂ ਕਲੀਅਰ ਹੋ ਸਕੀਆਂ, ਵੀ ਸੋਚਿਆ ਹੋਵੇ ਵੀ ਆਹ ਚੋਣਾਂ 'ਚ ਜਦੋਂ ਜਿੱਤ ਹੁੰਦੀ ਹੈ ਉਸ ਤੋਂ ਬਾਅਦ ਲੋਕਾਂ ਵਾਸਤੇ ਆਹ ਕੰਮ ਜ਼ਰੂਰ ਕਰਨੇ ਹੀ ਕਰਨੇ ਆ?
ਨਹੀਂ ਦੇਖੋ, ਜਿਹੜੀ ਗੱਲ ਸਾਹਮਣੇ ਆ ਰਹੀ ਆ, ਇਹਨਾਂ ਦੀ ਸਰਕਾਰ ਨੂੰ ਸਵਾ ਦੋ ਸਾਲ, ਢਾਈ ਸਾਲ ਨਹੀਂ ਅਜੇ ਹੋਏ, ਪਰ ਮਤਲਬ ਦੋ ਸਵਾ ਦੋ ਸਾਲ ਹੋ ਗਏ। ਲੋਕ ਇਹ ਕਹਿੰਦੇ ਕਿਸੇ ਪਿੰਡ ਇੱਕ ਰੁਪਈਆ ਨਹੀਂ ਦਿੱਤਾ ਯਾਰ, ਕਿਤੇ ਨਾਲੀ ਦੀ ਸਮੱਸਿਆ, ਕਿਤੇ ਡਰੇਨੇਜ ਦੀ ਆ, ਕਿਸੇ ਛੱਪੜ ਦੀ ਸਮੱਸਿਆ, ਛੋਟੀਆਂ ਛੋਟੀਆਂ ਸਮੱਸਿਆਵਾਂ ਰਹਿੰਦੀਆਂ ਨੇ।
ਹੂੰ
ਉਹ ਹਰ ਜਦੋਂ ਪਿੰਡ ਜਾਂਦੇ ਉਹ ਕਹਿੰਦੇ ਸਾਹਿਬ, ਮੈਂ ਪੁੱਛਦਾ ਭਾਈ ਇਹ ਝਾੜੂ ਦੀ ਸਰਕਾਰ ਬਣੀ ਹੈ, ਇਹਨਾਂ ਦੇ ਐਮ ਐਲ ਏ ਸਾਹਿਬ ਬਣੇ ਸੀ, ਉਹ ਕਹਿੰਦੇ ਸਾਹਿਬ ਨਾ ਐਮ ਐਲ ਏ ਸਾਹਿਬ ਆਏ ਨਾ ਕਦੇ ਕੋਈ ਪੈਸਾ ਦਿੱਤਾ, ਤੇ ਇਹਨਾਂ ਦੇ ਤਾਂ ਹੀ ਇਹਨਾਂ ਦੇ ਖਿਲਾਫ ਰਿਜ਼ੈਂਟਮੈਂਟ ਆ।
ਹੂੰ
ਔਰ ਸਾਡਾ ਜਦੋਂ ਸਰਕਾਰ ਸੀ ਇਹ ਇਫਰਾਤ ਨਾਲ ਰੂਰਲ ਡਿਵੈਲਪਮੈਂਟ ਲਈ ਪੈਸਾ ਦਿੱਤਾ ਸੀ, ਇਹ ਤੇ ਕੋਈ ਕੰਮ ਹੀ ਨਹੀਂ ਕਰ ਰਹੇ ਹੈਗੇ। ਅੱਛਾ, ਦੂਸਰਾ ਅਮਨ ਸ਼ਾਂਤੀ ਪੰਜਾਬ ਦੀ ਇੰਨੀ ਭੰਗ ਹੋਈ ਪਈ ਆ, ਲੁੱਟ ਖੋਹ, ਜਿਹਨੂੰ ਮਰਜ਼ੀ ਲੁੱਟ ਲਓ, ਜਿਹਨੂੰ ਮਰਜ਼ੀ ਮਾਰ ਲਓ, ਕੁੱਟ ਲਓ, ਕਿਆ ਕਹਿ ਤੇ ਪੰਜਾਬ 'ਚ ਚੱਲ ਰਿਹਾ, ਕਦੇ ਇਸ ਤਰ੍ਹਾਂ ਦਾ ਹੋਇਆ ਨਹੀਂ।
ਤੁਹਾਡਾ ਉਹੀ
ਨਸ਼ਿਆਂ ਦੀ ਨਸ਼ਿਆਂ ਦੀ ਹਾਲਤ ਇੰਨੀ ਖਰਾਬ ਹੈ ਕਿ ਫੋਨ 'ਤੇ ਆਰਡਰ ਕਰੋ ਔਰ ਨਸ਼ਾ ਡਿਲੀਵਰ ਹੋ ਰਿਹਾ।
ਹੂੰ
ਔਰ ਇਹਨਾਂ ਨੇ ਤਾਂ ਕੋਈ, ਇਹਨਾਂ ਨੇ ਕਿਹਾ ਚਾਰ ਦਿਨ 'ਚ ਨਸ਼ਾ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ।
ਸੀਐਮ ਮਾਨ ਕਹਿੰਦੇ ਸੀ ਗੋਰੇ ਆ ਕੇ ਪੰਜਾਬ 'ਚ ਨੌਕਰੀ ਕਰਨ।
ਤੇ ਉਹਨਾਂ ਨੂੰ ਪੁੱਛੋ, ਨੌਕਰੀਆਂ ਦਿੱਤੀਆਂ ਨੇ ਤੀਹ ਪੈਂਤੀ ਜਾਂ ਚਾਲੀ ਹਜ਼ਾਰ ਹੁਣ ਤੱਕ। ਅਰੇ ਭਾਈ, ਪੰਜਾਬ ਦੀ ਬੇਰੁਜ਼ਗਾਰੀ ਕੋਈ ਪੈਂਤੀ ਚਾਲੀ ਹਜ਼ਾਰ ਨੌਕਰੀਆਂ ਨਾ ਹੋਣੀ ਆ। ਅਸੀਂ ਇਹ ਬੇਰੁਜ਼ਗਾਰੀ ਖਤਮ ਕਰਾਂਗੇ, ਜਿਵੇਂ ਮੈਂ ਆਪਣੇ ਭਾਸ਼ਣ 'ਚ ਕਿਹਾ। ਤੀਹ ਲੱਖ ਪੋਸਟਾਂ ਤਾਂ ਸੈਂਟਰਲ ਗਵਰਨਮੈਂਟ ਦੀਆਂ ਹੈਗੀਆਂ ਨੇ, ਅਸੀਂ ਉਹ ਸਾਰੀਆਂ ਭਰਾਂਗੇ। ਅਗਨੀਵੀਰ ਖਤਮ ਕਰਕੇ ਫੌਜ 'ਚ ਭਰਤੀ ਨਵੀਂ ਸ਼ੁਰੂ ਕਰਾਂਗੇ ਔਰ ਅਸੀਂ ਨਾਲ ਹੀ ਇੱਕ ਲੱਖ ਰੁਪਏ ਦਾ ਸਕਾਲਰਸ਼ਿਪ ਦੇ ਕੇ ਔਰ ਲੋਕਾਂ ਨੂੰ ਟ੍ਰੇਨਿੰਗ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਨੌਕਰੀ ਲਵਾਵਾਂਗੇ। ਇਹ ਕੋਈ ਸਕੀਮ ਤਾਂ ਕੱਢਣ, ਐਵੇਂ ਹੀ ਆ ਜਾਣਗੇ ਬਾਹਰੋਂ ਆ ਲੋਕ।
ਹੂੰ ਕਿਵੇਂ ਦੇਖਦੇ ਹੋ ਜੇ ਆਪਾਂ ਸੰਗਰੂਰ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਕਹਿੰਦੀ ਸੰਗਰੂਰ ਰਾਜਧਾਨੀ ਆ ਉਹਨਾਂ ਦੀ ਆਮ ਆਦਮੀ ਪਾਰਟੀ ਦੀ, ਉੱਥੋਂ ਸੁਖਪਾਲ ਸਿੰਘ ਖਹਿਰਾ ਆ, ਤੇ ਕਿਵੇਂ ਦਾ ਮੁਕਾਬਲਾ ਲੱਗਦਾ ਤੁਹਾਨੂੰ? ਪੂਰੇ ਪੰਜਾਬ 'ਚ ਤੁਹਾਡੀ ਨਿਗਾਹ ਆ, ਕਿਵੇਂ ਲੱਗਦਾ ਖਹਿਰਾ ਸਾਹਿਬ ਵਾਲੀ ਸੀਟ ਤੇ?
ਦੇਖੋ, ਮੈਂ ਕਿਸੇ ਇੱਕ ਸੀਟ ਦਾ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਮੈਨੂੰ ਇਹ ਪਤਾ ਇਹਨਾਂ ਨੇ ਸੰਗਰੂਰ ਤੇ ਪੱਕੀ, ਇਹਨਾਂ ਨੇ ਸਾਰੀਆਂ ਹੀ ਸੀਟਾਂ ਹਾਰ ਰਹੀਆਂ, ਸੰਗਰੂਰ ਤੇ ਪੱਕੀ ਹਾਰ ਰਹੇ।
ਠੀਕ।
ਬਹੁਤ ਜ਼ਿਆਦਾ ਰਿਜ਼ੈਂਟਮੈਂਟ ਹੈ ਇਹਨਾਂ ਦੇ ਖਿਲਾਫ। ਐਕਚੁਅਲੀ ਕੀ ਆ, ਜਦੋਂ ਬੰਦਾ ਪਾਵਰ 'ਚ ਰਹਿੰਦਾ ਨਾ, ਉਦੋਂ ਉਹਨੂੰ ਇਹ ਪਤਾ ਹੀ ਨਹੀਂ ਲੱਗਦਾ, ਕਿਉਂਕਿ ਜਿਹੜੀ ਮਸ਼ੀਨਰੀ ਹੁੰਦੀ ਆ ਉਹ ਕਦੇ ਨਹੀਂ ਦੱਸਦੀ ਹੈਗੀ ਕਿ ਤੁਹਾਡੀ ਕੀ ਹਾਲਤ ਆ। ਹੁਣ ਮੋਦੀ ਸਾਹਿਬ ਨੂੰ ਕਿੰਨਾ ਉਹਨਾਂ ਦਾ ਵਿਰੋਧ ਆ, ਉਹ ਉਹਨਾਂ ਦੀ ਮਸ਼ੀਨਰੀ ਉਹਨਾਂ ਨੂੰ ਨਹੀਂ ਦੱਸ ਰਹੀ।
ਹੂੰ ਕਿਵੇਂ ਲੱਗਦਾ ਰਾਹੁਲ ਗਾਂਧੀ ਜੀ ਬੀਤੇ ਸਮੇਂ 'ਚ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹੀ ਉਹਨਾਂ ਨੇ ਭਾਰਤ ਜੋੜੋ ਯਾਤਰਾ ਕੱਢੀ ਸੀ, ਕਿੰਨਾ ਕੁ ਰਿਸਪੌਂਸ ਉਸ ਦਾ ਮਿਲਿਆ ਆ?
ਭਾਈ, ਪੰਜਾਬ ਦੀ ਜਿਹੜੀ ਸੜਕਾਂ ਤੇ ਭੀੜ ਸੀ ਉਹ ਦੇਖਣ ਵਾਲੀ ਸੀ।
ਹੂੰ
ਮਤਲਬ ਹਜ਼ਾਰਾਂ ਲੱਖਾਂ ਲੋਕ ਐ ਰੂਟ ਤੇ ਸਾਰੇ ਤੇ ਪੰਜਾਬ ਤੇ ਖੜੇ ਸੀ। ਉਹਦਾ ਮੇਰੀ ਕੰਸਟੀਚੁਐਂਸੀ ਤੋਂ ਫਤਿਹਗੜ੍ਹ ਸਾਹਿਬ ਤੋਂ ਹੀ ਉਹਨਾਂ ਸ਼ੁਰੂਆਤ ਕੀਤੀ ਸੀ ਤੇ ਬਹੁਤ ਜ਼ਿਆਦਾ ਭੀੜ ਸੀ।
ਹੂੰ ਬਿਲਕੁਲ।
ਅੰਦਾਜ਼ਾ ਇਹੀ ਲਾਉਂਦੇ ਆ ਕਿ ਉਹਨਾਂ ਨੂੰ ਦੇਖਣ ਲਈ ਲੋਕ ਆ ਰਹੇ, ਹਜ਼ਾਰਾਂ ਲੱਖਾਂ ਲੋਕ ਤਾਂ ਉਹਨਾਂ ਨੂੰ ਦੇਖਣ ਲਈ ਆ ਰਹੇ। ਬਹੁਤ ਸਾਰੇ ਲੋਕ ਜਿਹੜੇ ਨੌਜਵਾਨ ਸੀ ਉਹ।
ਅਕਾਲੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ? ਅਕਾਲੀ ਦਲ ਵੱਲੋਂ ਵੀ ਅੱਜ ਕੱਲ੍ਹ ਯਾਤਰਾ ਕੱਢੀ ਜਾ ਰਹੀ ਹੈ ਪਿਛਲੇ ਲੰਬੇ ਸਮੇਂ ਤੋਂ, ਸੁਖਬੀਰ ਸਿੰਘ ਬਾਦਲ ਰੋਜ਼ ਲੋਕਾਂ 'ਚ ਵਿਚਰਦੇ ਪਏ ਨੇ।
ਨਹੀਂ, ਯਾਤਰਾ ਤਾਂ ਉਹਨਾਂ ਦੀ ਬੰਦ ਹੋ ਗਈ ਸੀ ਕਿਉਂਕਿ ਵਿਰੋਧ ਹੋ ਗਿਆ ਸੀ ਉਹਨਾਂ ਦਾ। ਤਾਂ ਆਪਣੇ ਦੇਖੋ ਇਸ ਤਰ੍ਹਾਂ ਹੈਗਾ, ਉਹ ਇੱਕ ਰੀਜਨਲ ਪਾਰਟੀ ਹੈਗੀ ਆ, ਉਹ ਸਰਕਾਰਾਂ ਵੀ ਇੱਥੇ ਬਣਾਉਂਦੇ ਰਹੇ ਆ, ਪਰ ਉਹਨਾਂ ਦੇ ਖਿਲਾਫ ਰਿਜ਼ੈਂਟਮੈਂਟ ਬਹੁਤ ਆ, ਕਿਉਂਕਿ ਉਹਨਾਂ ਨੇ ਜਿਹੜਾ ਐਸ ਜੀ ਪੀ ਸੀ ਦਾ ਦੁਰਉਪਯੋਗ ਕੀਤਾ, ਧਾਰਮਿਕ ਸਥਾਨਾਂ ਦਾ ਕੀਤਾ। ਉਹ ਲੋਕ ਚਾਹੁੰਦੇ ਆ ਕਿ ਸਾਡੇ ਧਾਰਮਿਕ ਸਥਾਨ ਜਿਹੜੇ ਹੈਗੇ ਆ ਉਹ ਆਜ਼ਾਦ ਹੋਣੇ ਚਾਹੀਦੇ ਆ, ਕਿਸੇ ਰਾਜਨੀਤਿਕ ਪਾਰਟੀ ਦੇ ਕੰਟਰੋਲ 'ਚ ਨਹੀਂ ਹੋਣੇ ਚਾਹੀਦੇ। ਉਹ ਉਹ ਹੁਣ ਉਹਨਾਂ ਦੀ ਮਰਜ਼ੀ ਆ ਉਹਨਾਂ ਨੇ ਕਿਵੇਂ ਕਰਨਾ ਹੈਗਾ। ਹੁਣ ਵੀ ਐਸ ਜੀ ਪੀ ਸੀ ਉਹਨਾਂ ਦੇ ਕੰਟਰੋਲ 'ਚ ਆ, ਜੋ ਆਰਡਰ ਕਰਦੇ ਆ ਉਹ ਹੋਈ ਜਾਂਦਾ ਉੱਥੇ।
ਧੰਨਵਾਦ। ਸੋ ਬਿਲਕੁਲ ਇਹ ਸਨ ਡਾਕਟਰ ਅਮਰ ਸਿੰਘ, ਜਿਨ੍ਹਾਂ ਨੇ ਕਾਂਗਰਸ ਪਾਰਟੀ ਵੱਲੋਂ ਜਿਹੜੇ ਕਿ ਹੁਣ ਲੋਕ ਸਭਾ ਚੋਣਾਂ ਨੇ ਸ੍ਰੀ ਫਤਹਿਗੜ੍ਹ ਸਾਹਿਬ ਤੋਂ ਐਤਕੀ ਇਹਨਾਂ ਨੂੰ ਫਿਰ ਦੁਬਾਰਾ ਟਿਕਟ ਜਿਹੜੀ ਮਿਲੀ ਹੈ ਤੇ ਚੋਣਾਂ ਲੜਦੇ ਪਏ ਨੇ, ਕੰਪੇਨਿੰਗ ਚੱਲਦੀ ਪਈ ਹੈ। ਅੱਜ ਦਸ ਤਰੀਕ ਹੋ ਚੱਲੀ ਹੈ, ਇੱਕ ਜੂਨ ਨੂੰ ਜਿਹੜੀ ਕਿ VOTING ਹੋਣੀ ਹੈ ਤੇ ਦੇਖਾਂਗੇ ਚਾਰ ਜੂਨ ਨੂੰ ਜਦੋਂ ਨਤੀਜਾ ਆਊਗਾ ਤੇ ਕੌਣ ਬਣੂਗਾ ਸ੍ਰੀ ਫਤਹਿਗੜ੍ਹ ਸਾਹਿਬ ਤੋਂ ਲੋਕ ਸਭਾ ਚੋਣਾਂ ਜਿੱਤ ਕੇ ਐਮਪੀ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾੜੂ, the summer news, Fatehgarh Sahib.